ਪਿੰਡਾਂ ਦੇ ਵਿੱਚ ਸੱਚੀ ਰੱਬ ਵਸਦਾ। ਆਹ ਚੀਜ਼ਾਂ ਨੇਚਰ ਦੇ ਜਮਾਂ ਬਿਲਕੁਲ ਨੇੜੇ ਆ। ਜਾਨਵਰ ਆਹ ਸਾਡੀ ਪਹਿਚਾਣ ਜ਼ਿਮੀਂਦਾਰਾਂ ਦੀ, ਸਾਡੀ ਸ਼ਾਨ। ਅੱਜ ਆਪਾਂ ਚੱਲਦੇ ਹਾਂ ਪਿੰਡ ਦੇ ਸਕੂਲ 'ਚ, ਬੱਚੇ ਵਾਲੀਬਾਲ ਖੇਡਦੇ ਹੋਣਗੇ, ਬੱਚੇ ਵੀ ਤੇ ਵੱਡੇ ਵੀ। ਆਹ ਨੇ ਪਿੰਡਾਂ ਦੀਆਂ ਸ਼ਾਨਾਂ, ਬੋਹੜ। ਪੱਕੇ ਰੋਡ ਬਣ ਗਏ ਹੁਣ, ਪਿੰਡ ਪਹਿਲਾਂ ਵਰਗੇ ਨਹੀਂ ਰਹਿ ਗਏ, ਹੁਣ ਸ਼ਹਿਰ ਬਣ ਚੁੱਕੇ ਆ। ਸ਼ਹਿਰਾਂ 'ਚ ਪ੍ਰਦੂਸ਼ਣ ਆ, ਦੇਖੋ ਕਿੰਨੀਆਂ ਖੁੱਲ੍ਹੀਆਂ ਗਲੀਆਂ ਪਿੰਡਾਂ ਦੀਆਂ, ਸ਼ਾਂਤੀ ਆ। ਆਹ ਸੜਕ 'ਤੇ ਸ਼ੋਰ ਸ਼ਰਾਬਾ ਜ਼ਰੂਰ ਹੈਗਾ ਕਿ ਆਵਾਜਾਈ ਵੱਧ ਗਈ ਹੈ। ਆਹ ਮੇਰੇ ਪਿੰਡ ਦਾ ਸੋਹਣਾ ਸਕੂਲ ਦੇਖੋ, ਕਿੱਡੇ ਪਿਆਰੇ ਸਲੋਗਨ ਲਿਖੇ ਹੋਏ ਆ, ਵਾਹ। ਆਹ ਨਿੱਕਾ ਜਿਹਾ ਗੇਟ ਐਂਟਰੀ ਵਾਸਤੇ। ਇਹ ਆ ਗਿਆ ਮੇਰਾ ਸੋਹਣਾ ਸਕੂਲ। ਪਹਿਲਾਂ ਵਾਲੇ ਪਿੰਡ ਥੋੜ੍ਹਾ ਰਹਿ ਗਏ ਆ, ਪਹਿਲਾਂ ਵਾਲੇ ਸਕੂਲ ਵੀ ਨਹੀਂ ਰਹਿ ਗਏ ਹੁਣ। ਵਧੀਆ ਪੜ੍ਹਾਈ ਹੁੰਦੀ, ਇੰਗਲਿਸ਼ ਸ਼ੁਰੂ ਕਰਤੀ ਇਹਨਾਂ ਨੇ ਹੁਣ, ਮੈਨੂੰ ਲੱਗਦਾ ਸ਼ਾਇਦ ਨਰਸਰੀ ਜਿਹਨੂੰ ਪਹਿਲੀ ਦੂਜੀ ਕਹਿ ਦਿੰਦੇ ਆ, ਉੱਥੋਂ ਸ਼ੁਰੂ ਕਰਤੀ ਅੰਗਰੇਜ਼ੀ ਇਹਨਾਂ ਨੇ। ਪਹਿਲਾਂ ਹੁੰਦੀ ਛੇਵੀਂ ਕਲਾਸ ਤੋਂ, ਇੰਗਲਿਸ਼ 'ਚ ਹੱਥ ਸਭ ਦਾ ਟਾਈਟ ਹੁੰਦਾ ਸੀ। ਹੁਣ ਅੱਜ ਕੱਲ੍ਹ ਬੱਚੇ ਇੰਗਲਿਸ਼ ਕਾਫੀ ਯੂਜ਼ ਕਰ ਰਹੇ ਨੇ। ਇੱਕ ਮੋਬਾਈਲ ਨੇ ਬੱਚੇ ਬਹੁਤ ਜਾਗਰਤ ਕਰਤੇ, ਇੰਗਲਿਸ਼ ਕਾਫੀ ਆ ਰਹੀ ਹੈ ਬੱਚਿਆਂ ਨੂੰ। ਆਹ ਟਾਹਲੀਆਂ, ਆਹ ਬੋਹੜ, ਆਹ ਖੇਡ ਰਹੇ ਬੱਚੇ।
ਨਾ ਗੁਰੂ ਤੋਂ ਵਾਲੀ ਦਿੱਤੀ ਜਾਂਦੀ, ਨਾ ਵਾਲਾ ਲਵਾਇਆ। ਉਹ ਤੇਰੀ ਨੂੰ ਹੀ ਸੁੱਕੇ ਓਏ, ਉਹ ਨਿੱਕਾ ਜਿਹਾ ਗੁਲਾਬ ਦਾ ਫੁੱਲ ਕਿੱਡਾ ਹੀ ਬਣ ਪਿਆ।
ਆਹ ਰੱਖਿਆ ਸੀ ਨੀਂਹ ਪੱਥਰ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ। ਚਲੋ ਠੀਕ ਆ, ਕੁਝ ਦੇ ਹੀ ਰਹੇ ਆ। ਸੰਵਿਧਾਨ ਦੇ ਜਨਮਦਾਤਾ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਕੋਲੇ ਉੱਨੀ ਡਿਗਰੀਆਂ ਸੀ, ਉੱਨੀ ਡਿਗਰੀਆਂ। ਪਰ ਇਸ ਸੰਵਿਧਾਨ ਨੂੰ ਬਹੁਤ ਘੱਟ ਲੋਕ ਫੋਲੋ ਕਰ ਰਹੇ ਨੇ।
ਤੇਰੇ।
ਹੁਣ ਦਿਖਾਉਣੇ ਤੁਹਾਨੂੰ ਆਂਗਣਵਾੜੀ ਸੈਂਟਰ, ਹੱਥ ਧੋਣ ਵਾਲਾ ਪਾਣੀ, ਵਾਹ। ਨਾਲ ਵਾਸ਼ਰੂਮ। ਆਹ ਆ ਆਂਗਣਵਾੜੀ ਸੈਂਟਰ। ਇਹ ਸਰਕਾਰਾਂ ਨੇ ਬਣਾ ਤਾਂ ਦਿੱਤੇ, ਪਤਾ ਨਹੀਂ ਇਹਨਾਂ ਦੇ ਫਾਇਦੇ ਹੈ ਵੀ ਕਿ ਨਹੀਂ। ਸਕੂਲ 'ਚ ਕਿੰਨੀ ਸਫਾਈ ਅਤੇ ਇੱਥੇ ਆਂਗਣਵਾੜੀ ਸੈਂਟਰ 'ਚ ਕੋਈ ਵਾਲੀ ਵਾਰਸ ਨਹੀਂ ਇਹਨਾਂ ਦਾ। ਆਹ ਦੇਖੋ, ਅੰਦਰ ਕੀ ਕੁਛ ਪਿਆ ਇਹਨਾਂ ਦੇ ਅੰਦਰ ਤਾਂ ਕਾਫੀ ਕੁਛ ਆ। ਸੋਹਣੀ ਚੇਅਰਸ ਨੇ, ਟੇਬਲ ਨੇ, ਵਾਹ, ਕਲਾਕ੍ਰਿਤੀਆਂ ਕੀਤੀਆਂ ਹੋਈਆਂ। ਜੇ ਕਿਤੇ ਇਹ ਪ੍ਰਾਈਵੇਟ ਸਕੂਲ ਹੁੰਦਾ ਨਾ, ਆਹ ਗੰਦਗੀ ਨਹੀਂ ਹੋਣੀ ਸੀ। ਬਸ ਇਹ ਥੋੜ੍ਹੇ ਸੁਧਾਰ ਦੀ ਲੋੜ ਹੈਗੀ ਆ। ਸ਼ਾਨਦਾਰ ਟਾਹਲੀ ਆ, ਗਰਾਊਂਡ ਬਹੁਤ ਸੋਹਣਾ ਅਤੇ ਪਿਆਰਾ। ਜੇ ਇਹ ਹੀ ਕਿਤੇ ਪ੍ਰਾਈਵੇਟ ਸਕੂਲ ਹੁੰਦਾ, ਇੱਥੇ ਬਹੁਤ ਜ਼ਿਆਦਾ ਹੀ ਸਫਾਈ ਹੋਣੀ ਸੀ। ਪਰ ਜੇ ਆਪਾਂ ਸਰਕਾਰੀ ਦਾ ਮਿਆਰ ਦੇਖੀਏ, ਪਹਿਲਾਂ ਨਾਲੋਂ ਸਫਾਈ ਹੈਗੀ ਆ, ਪਰ ਜੇ ਉਹ ਸਰਕਾਰ ਦੇ ਸੁਪਨੇ ਆ ਨਾ, ਉਸ ਹਿਸਾਬ ਨਾਲ ਸਫਾਈ ਨਾ ਮਾਤਰ ਆ। ਇੱਥੇ ਨਾ ਬਾਹਰ ਸਕੂਲ ਆਇਆ ਸੀ ਸਾਡੇ ਪਿੰਡ 'ਚ, ਬਲਾਕ ਦੇ ਹੋਇਆ ਸੀ ਕੰਪੀਟੀਸ਼ਨ, ਅਤੇ ਆਹ ਟਰੈਕ ਬਣਾਇਆ ਸੀ, ਬੜਾ ਸੁੰਦਰ ਟਰੈਕ। ਅਤੇ ਜਿੰਨੇ ਦਿਨ ਤਾਂ ਉਹ ਫੈਸਟੀਵਲ ਚੱਲਦਾ ਰਿਹਾ, ਗੇਮਾਂ ਹੁੰਦੀਆਂ ਰਹੀਆਂ, ਸੋਹਣਾ ਰਿਹਾ। ਬਸ ਉਹੀ ਕੰਮ ਬਾਅਦ 'ਚ ਵਿਆਹ ਤੋਂ ਬਾਅਦ ਜਦੋਂ ਪੈਲਸਾਂ ਦੇ ਬਾਹਰ ਗੰਦ ਨਹੀਂ ਪਿਆ ਹੁੰਦਾ, ਉਹ ਗੱਲ ਹੋਈ। ਕੁਛ ਚੀਜ਼ਾਂ ਸੁਧਾਰ ਮੰਗਦੀਆਂ ਨੇ। ਕਿੰਨੀ ਸੋਹਣੀ ਜ਼ਮੀਨ, ਗਰਾਊਂਡ ਵਧੀਆ ਮਿਲਿਆ ਹੋਇਆ, ਪਰ ਸੰਭਾਲ ਖੁਣੋਂ ਬੇਕਾਰ ਹੋਇਆ ਪਿਆ।
ਚਲ ਫਿਰ ਵੀ ਪਿੰਡ ਦੇ ਮੁੰਡੇ ਖੇਡ ਤਾਂ ਰਹੇ ਨਾ ਵਾਲੀਬਾਲ, ਸ਼ਾਮ ਨੂੰ ਇਕੱਠੇ ਹੋ ਜਾਂਦੇ ਇੰਨੇ, ਅਤੇ ਚੰਗਾ ਸੰਕੇਤ ਆ ਵੈਸੇ ਤਾਂ। ਚਲੋ ਆਪਾਂ ਟਰੈਕ ਦਾ ਗੇੜਾ ਲਾ ਲੈਂਦੇ ਹਾਂ। ਸਲੋਗਨ ਵੇਖੋ ਜੀ ਕੀ ਕੀ ਲਿਖਿਆ, ਜਦ ਵਕਤ ਜਦੋਂ ਬਦਲਦਾ ਹੈ ਤਾਂ ਬਾਜ਼ੀਆਂ ਨੇ ਜ਼ਿੰਦਗੀਆਂ ਪਲਟ ਜਾਂਦੀਆਂ ਨੇ। ਗੁੱਡ। ਆਹ ਟਰੈਕ 'ਤੇ ਮੈਂ ਚੱਲ ਰਿਹਾ ਹਾਂ। ਸਤਿਕਾਰਯੋਗ ਬੂਟਾ ਜੀ ਵਿੱਚ ਖੜ੍ਹੇ ਆ। ਅਤੇ ਸਫਲ ਹੋਣ ਲਈ ਆਪਣੀਆਂ ਗਲਤੀਆਂ ਤੋਂ ਸਿੱਖਣਾ ਪੈਂਦਾ ਹੈ। ਕੁਛ ਚੀਜ਼ਾਂ ਕੰਧਾਂ 'ਤੇ ਲਿਖੀਆਂ ਕਿੱਡੀਆਂ ਸੋਹਣੀਆਂ ਲੱਗਦੀਆਂ। ਅੱਗੇ ਬੇਰੀ ਆ। ਹੂੰ ਚਾਰ ਦੀਵਾਰੀ ਵਾਸਤੇ ਕੰਡਿਆਲੀ ਤਾਰ ਲਾਉਣ ਵਾਸਤੇ ਉਹ ਪਿੱਲਰ ਗੱਡੇ ਹੋਏ ਆ, ਪਰ ਕੰਡਿਆਲੀ ਤਾਰ ਲਾਉਣ ਦਾ ਕੋਈ ਲੋਜਿਕ ਸਮਝ ਨਹੀਂ ਆ ਰਿਹਾ। ਇਹੋ ਜਿਹੀ ਇਹੋ ਜਿਹੀ ਕਿਹੜੀ ਕੀਮਤੀ ਚੀਜ਼ ਹੈ ਜਿਹੜੀ ਚੋਰੀ ਹੋ ਸਕਦੀ ਹੈ? ਇੱਕ ਕੰਪਿਊਟਰ ਜ਼ਰੂਰ ਪਿਆ ਮੈਨੂੰ ਲੱਗਦਾ, ਇੱਕ ਨਹੀਂ ਹੈਗੇ ਆ, ਕੁਛ ਕੰਪਿਊਟਰ ਹੈਗੇ ਆ। ਠੀਕ ਹੈ, ਗੁੱਡ, ਮੈਂ ਗਲਤ, ਇੱਥੇ ਹੈਗੇ ਆ। ਇੱਕ ਏ ਸੀ ਹੈ। ਆ ਸਮਝ ਤੋਂ ਬਾਹਰ ਆ ਯਾਰ, ਆਹ ਇਹਨੂੰ ਕੌਣ ਕਰ ਸਕਦਾ? ਆਹ ਗਰਾਊਂਡ ਦੇ ਵਿੱਚ ਗੰਦਗੀ ਕੌਣ ਚੱਕ ਸਕਦਾ? ਇੱਥੇ ਮੈਨੂੰ ਲੱਗਦਾ ਮਾਲੀ ਮੂਲੀ ਵਾਲੇ ਰਿਵਾਜ ਤਾਂ ਖਤਮ ਹੋ ਗਏ ਹੁਣ, ਜਿਹੜੇ ਸਫਾਈਆਂ ਕਰਦੇ ਸਫਾਈ ਕਰਮਚਾਰੀ। ਅਤੇ ਮਿਡ ਡੇ ਮੀਲ ਦੀ ਵਜ੍ਹਾ ਨਾਲ ਮੁਲਾਜ਼ਮ ਦੀ ਭਰਤੀ ਤਾਂ ਹੋ ਗਈ ਹੈ, ਪੰਜ ਚਾਰ ਜਣੇ ਬੀਬੀਆਂ ਰੋਟੀਆਂ ਲਾਉਂਦੀਆਂ। ਚਲੋ ਉਹ ਤਾਂ ਬਹੁਤ ਚੰਗਾ ਕਦਮ ਆ, ਬੱਚਿਆਂ ਨੂੰ ਖਾਣਾ ਖਵਾਉਣਾ। ਅਤੇ ਹੁਣ ਸਭ ਤੋਂ ਜਿਹੜੀ ਵੱਡੀ ਗੱਲ ਆ, ਹੁਣ ਮਾਰ ਕੁੱਟ ਨਹੀਂ ਹੁੰਦੀ ਸਕੂਲਾਂ 'ਚ। ਨਹੀਂ ਤਾਂ ਅੱਗੇ ਤਸ਼ੱਦਦ ਹੁੰਦਾ ਸੀਗਾ, ਪੜ੍ਹਾਈ ਤਾਂ ਪਤਾ ਨਹੀਂ ਹੁੰਦੀ ਸੀ ਕਿ ਨਹੀਂ, ਤਸ਼ੱਦਦ ਬਹੁਤ ਹੁੰਦਾ ਸੀ। ਅੱਧਿਓਂ ਜ਼ਿਆਦਾ ਬੱਚੇ ਬਾਗੀ ਹੋ ਗਏ ਪੜ੍ਹਾਈ ਤੋਂ, ਪਰ ਹੁਣ ਹਰੇਕ ਬੱਚਾ ਪੜ੍ਹਦਾ, ਹਰੇਕ ਬੱਚਾ। ਸੂਰਜ ਛੁਪ ਰਹੇ ਨੇ, ਕਿੰਨਾ ਸੋਹਣਾ ਇਨਵਾਇਰਮੈਂਟ ਦਿਸ ਰਿਹਾ। ਆਹ ਦੇਖੋ ਜੀ ਹਰਿਆਲੀ। ਇੱਥੇ ਪਿੱਛੇ ਕਬਰ ਸੀ, ਪਤਾ ਨਹੀਂ ਕਿਹਦੀ ਹੈਗੀ ਹੈ ਹਜੇ ਵੀ। ਕੁਛ ਲੋਕ ਮੰਨਦੇ ਆ ਪਰ ਕੁਛ। ਛਿਪਦਾ ਸੂਰਜ ਲਾਲ ਕਿੱਡਾ ਸੋਹਣਾ ਲੱਗਦਾ। ਕਰਕੇ ਵੇਹਣੇ ਜ਼ੂਮ ਸ਼ਾਇਦ। ਹਾਂਜੀ, ਆ ਜਾਓ ਸੂਰਜ ਭਾਜੀ, ਆ ਜਾਓ। ਇੱਧਰ ਗਾਂ ਜ਼ੂਮ ਖਤਮ ਹੋ ਗਿਆ ਆਪਣਾ, ਜ਼ੂਮ ਭਾਜੀ ਖਤਮ ਹੋ ਗਿਆ। ਚਲੋ ਤੁਹਾਡੀ ਮਰਜ਼ੀ। ਹੁਣ ਜ਼ੂਮ ਮਾਰੀਏ ਆਪਾਂ ਇੱਧਰ ਮੁੰਡਿਆਂ ਵਾਲੇ ਪਾਸੇ।
ਇਹਨੇ ਮਿਸ਼ਰਾ ਜੀ, ਹੈਪੀ ਜੀ, ਪ੍ਰੈਟੀ ਪਾਲ, ਡੀਪੀ ਮਾਸਟਰ, ਨੀਟੂ ਬਿਨ ਮਿਸ਼ਰਾ, ਗੁਰਤੇਜ ਸਿੰਘ ਭੁੱਲਰ ਸਾਹਿਬ, Robinpreet. Very good, very good, very good. ਲੱਗੇ ਰਹੋ ਸੱਜਣੋ, ਸੋਹਣੇ ਲੱਗਦੇ ਆ ਖੇਡਦੇ। ਇੱਕ ਪਲੇਅਰ ਬੈਠਾ ਬਾਹਰ, ਉਹਨੂੰ ਪੁੱਛ ਲੈਂਦੇ ਹਾਂ ਵੀ ਉਹਨੂੰ ਕੀ ਪ੍ਰੋਬਲਮ ਆ। ਇਹਨੇ ਕੀ ਜਵਾਬ ਦਿੰਦਾ। ਹਾਂਜੀ ਭਾਈ ਸਾਹਿਬ, ਤੁਸੀਂ ਬਾਹਰ ਕਾਹਤੋਂ ਬੈਠੇ ਹੋ?
ਹਾਂਜੀ। ਖੜਾਉਂਦੇ ਨਹੀਂ।
ਖੜਾਉਂਦੇ ਨਹੀਂ ਮਤਲਬ?
ਟੀਮ ਪੂਰੀ।
ਆਏ, ਇਹ ਬੜਾ ਵੱਡਾ ਦੁੱਖ ਹੁੰਦਾ ਨਾ, ਬੰਦਾ ਘਰੋਂ ਖੇਡਣ ਆਉਂਦਾ, ਟੀਮ ਪੂਰੀ ਹੋ ਗਈ।
ਹਾਂ।
ਹੁਣ ਤੂੰ ਕੀ ਭਾਲਦਾ ਵੀ ਇੱਕ ਅੱਧਾ ਜ਼ਖਮੀ ਹੋਵੇ, ਬਿਮਾਰ ਹੋਵੇ, ਹੈ ਨਾ, ਤੇ ਫਿਰ ਤੇਰੀ ਵਾਰੀ ਆਵੇ।
ਉਹ ਆਪੇ ਇੱਕ ਅੱਧੇ ਨੇ ਚਲੇ ਜਾਣਾ ਤੇ ਆਵੇ ਆਓ, ਇੱਕ ਹੋਰ ਆ ਗਿਆ।
ਇੱਕ ਹੋਰ ਆ ਗਿਆ, ਇਹ ਵੀ ਬਾਹਰ ਪਊਗਾ।
ਇੱਕ ਹੋਰ ਬਾਹਰ ਬਹੂ।
ਇਹ ਤਾਂ ਪਿੰਡ ਦਾ ਡਾਕਟਰ ਆ।
ਇਹਦਾ ਨਹੀਂ ਬਹਿੰਦਾ ਕੋਈ ਹੋਰ ਬਹੂ।
ਇਹ ਡਾਕਟਰ ਸਾਹਿਬ ਆ ਵੀ ਇਹ ਬਹੁਤ ਖੇਡਦਾ। ਆਹ ਦੇਖੋ ਰਸਤਾ ਉਹਦਾ ਮੈਡੀਸਨ,
ਆਹ ਜੱਪ ਬਹੂਗਾ ਬਾਹਰ।
ਆਹ ਰਸਤਾ। ਡਾਕਟਰ ਸਾਹਿਬ ਆ ਰਹੇ ਨੇ, ਆ ਰਹੇ ਨੇ, ਆ ਰਹੇ ਨੇ, ਆ ਰਹੇ ਨੇ। ਵੀ ਇਹਨੇ ਇਹਨੇ ਐਂ ਵੜ ਜਾਣਾ ਵਿੱਚ, ਵੇਖੀ ਜਾਣਾ। ਇਹ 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 ਆ ਦੇਖੋ, ਇਹਨੇ ਐਂ ਹੀ ਐਡਜਸਟ ਹੋ ਜਾਣਾ।
ਇਹ ਉਹ ਜੱਪ ਆਇਆ ਬਾਹਰ।
ਆਹ ਦੇਖੋ ਜੀ, ਆਹ ਦੇਖੋ, ਜਿਹਨੇ ਐਡਜਸਟ ਹੋਣਾ ਐਂ ਹੋ ਜਾਂਦੇ ਬੰਦੇ।
ਆਇਆ ਇੱਥੇ। ਹਾਂਜੀ।
ਸਿੱਖ ਕੁਛ ਝੁਰਲੂ
ਓਏ ਫੇਰ ਕੱਢ ਦਿੰਦੇ ਬਾਹਰ।
ਆ। ਕਿਵੇਂ ਆ? ਬਾਹਰ ਕੱਢਦਾ। ਅੱਛਾ, ਉਹ ਐਡਾ ਵੱਡਾ ਪਲੇਅਰ ਹੈ ਯਾਰ, ਉਹ ਐਡਾ ਮਹਾਨ ਉਹ, ਤੇਰਾ ਭਲਾ ਹੋ ਜੇ। ਕੁੱਲ ਮਿਲਾ ਕੇ ਮੇਰੇ ਪਿੰਡ ਦੀ ਟੀਮ ਘੈਂਟ ਬਣ ਗਈ ਹੈ, ਹਨਾ। ਉਹ ਦੇਖ, ਓਹੋ ਵਾਹ, ਕਿਆ ਰੰਗ ਲਾਤੇ ਆਉਂਦੇ ਉਹਨੇ। ਬੱਲੇ ਚੁੱਬਰੋ। ਆਹ ਇਹ ਸਾਰਾ ਟੱਬਰ ਟੱਚ ਕਰਦਾ, ਫੇਰ ਗੇਂਦ ਆਉਂਦੀ ਆ। ਆਹ ਦੇਖੋ, ਇਹ ਵਾਲੀਬਾਲ ਹੈ ਕਿ ਜਾਲੀਬਾਲ ਆ? ਜਾਲੀਬਾਲ ਹੀ ਆ, ਵਾਲੀਬਾਲ ਹੀ ਜਾਲੀਬਾਲ ਹੈ। ਚੌੜੀ ਸੱਜਣੋ, ਅੱਜ ਦਾ ਇੰਨੇ ਬਹੁਤ ਵਲੋਗ। ਮਿਹਰਬਾਨੀ, ਜਿਉਂਦੇ ਰਹੋ, ਧੰਨਵਾਦ, thank you, ਰਜਮਾ ਪਿਆਰ ਸਭ ਨੂੰ।